ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਸ ਕੋ ਹਰ ਪ੍ਰਭ ਮਨ ਚਿਤ ਆਵੈ, ਸੋ ਸੰਤ ਸੁਹੇਲਾ ਨਹੀਂ ਡੁਲਾਵੈ। ਜਿਸ ਪ੍ਰਭ ਆਪਣਾ ਕਿਰਪਾ ਕਰੈ, ਸੋ ਸੇਵਕ ਕਹੋ ਕਿਸ ਤੇ ਡਰੈ। ਜੈਸਾ ਸਾ ਤੈਸਾ ਦ੍ਰਿਸ਼ਟਾਇਆ, ਆਪਣੇ ਕਾਰਜ ਮਹਿ ਆਪ ਸਮਾਇਆ। ਸੋਧਤ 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 ਸੀਜਿਆ, ਗੁਰ ਪ੍ਰਸਾਦ ਤਤ ਸਭ ਬੂਝਿਆ। ਜਬ ਦੇਖੂੰ ਤਬ ਸਭ ਕਿਛ ਮੂਲ, ਨਾਨਕ ਸੋ ਸੂਖਮ ਸੋਈ ਅਸਥੂਲ। ਪਰਮ ਪਿਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਿਆਰੀ ਨਿੱਘੀ ਗੋਦ ਦਾ ਆਨੰਦ ਮਾਣਦਿਆਂ ਹੋਇਆਂ ਇਲਾਹੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਨਾਲ ਜੁੜ ਕੇ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ। ਆਓ ਮਹਾਰਾਜ ਜੀ ਦੇ ਚਰਨਾਂ 'ਚ ਦੋਵੇਂ ਹੱਥ ਜੋੜੀਏ। ਦੀਨ ਦੁਨੀਆ ਦੇ ਮਾਲਕ, ਚਬਰ ਛਤਰ ਤਖਤ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਸੀਸ ਝੁਕਾ ਕੇ ਪਾਤਸ਼ਾਹ ਜੀ ਨੂੰ ਕਰੋ ਜੀ ਫਤਿਹ, ਫਤਿਹ ਬੁਲਾਓ ਮਹਾਰਾਜ ਜੀ ਨੂੰ, ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਅਪਾਰ ਰਹਿਮਤ ਕੀਤੀ ਹੈ ਸਤਿਗੁਰਾਂ ਨੇ। ਦਇਆ ਕਰਦਿਆਂ ਹੋਇਆਂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਵੀ ਜਿਸ ਕੋ ਹਰ ਪ੍ਰਭ ਮਨ ਚਿਤ ਆਵੈ। ਹੁਣ ਮਨ ਇੱਕ ਐਸੀ ਚੀਜ਼ ਹੈ ਵੀ ਜਿਹਦੇ ਵਿੱਚ ਅਨੇਕਾਂ ਖਿਆਲ ਉਪਜਦੇ ਨੇ। ਤੁਹਾਡੇ ਮਨ ਵਿੱਚ ਤੁਸੀਂ ਕਿਤੇ ਵੀ ਬੈਠੇ ਹੋ, ਘਰ ਬੈਠੇ ਹੋ, ਗੁਰਦੁਆਰਾ ਸਾਹਿਬ ਬੈਠੇ ਹੋ, ਆਪਣੇ ਆਫਿਸ ਬੈਠੇ ਹੋਏ ਹੋ, ਆਪਣੀ ਦੁਕਾਨ ਤੇ, ਆਪਣੀ ਫੈਕਟਰੀ ਤੇ ਬੈਠੇ ਹੋਏ ਜੀ, ਸਰੀਰ ਤੁਹਾਡਾ ਉੱਥੇ ਹੀ ਹੈ। ਪਰ ਅਗਰ ਅਚਾਨਕ ਬੈਠੇ ਬੈਠੇ ਤੁਹਾਨੂੰ ਕੋਈ ਕੰਮ ਯਾਦ ਆਉਂਦਾ ਹੈ, ਤੁਹਾਡੇ ਦਿਮਾਗ ਦੇ ਵਿੱਚ ਉਹ ਚੀਜ਼ ਘੁੰਮਦੀ ਹੈ, ਪਰ ਤੁਹਾਡੇ ਖਿਆਲ ਜਿਹੜੇ ਹਨ ਉਸ ਜਗ੍ਹਾ ਤੇ ਪਹੁੰਚ ਜਾਂਦੇ ਹਨ। ਤੁਸੀਂ ਇੱਥੇ ਬੈਠੇ ਤੇ ਆਪਣੇ ਘਰੇ ਤੁਹਾਨੂੰ ਖਿਆਲ ਆਉਂਦਾ ਹੈ ਕਿ ਤੁਹਾਡਾ ਪੁੱਤਰ ਜਾਂ ਤੁਹਾਡੀ ਧੀ ਵਿਦੇਸ਼ ਦੇ ਵਿੱਚ ਬੈਠੀ ਹੋਈ ਹੈ, ਉਹਦੇ ਨਾਲ ਗੱਲ ਕਰਨੀ, ਤੇ ਉਸੇ ਵੇਲੇ ਆਪਾਂ ਉਹਨੂੰ ਫੋਨ ਲਾਉਂਦੇ ਹਾਂ ਕਿ ਪੁੱਤਰ ਕੀ ਹਾਲ ਨੇ।
ਕਿਉਂਕਿ ਫਿਕਰ ਹੈ, ਸਰੀਰ ਇੱਥੇ ਆ, ਪਰ ਸਰੀਰ ਤੋਂ ਪਹਿਲਾਂ, ਫੋਨ ਚਲੇ ਜਾਣ ਤੋਂ ਪਹਿਲਾਂ ਸਾਡੇ ਮਨ ਦੇ ਖਿਆਲ ਜਿਹੜੇ ਹਨ ਉਹ ਵਿਦੇਸ਼ ਬੈਠੇ ਹੋਏ ਧੀਆਂ ਪੁੱਤਰਾਂ ਦੇ ਕੋਲੇ ਪਹੁੰਚੇ, ਭਾਵ ਕਿ ਯਾਦਾਂ ਦੇ ਵਿੱਚ ਉਹ ਮੌਜੂਦ ਨੇ। ਅਸੀਂ ਆਪਣੀਆਂ ਯਾਦਾਂ ਦੇ ਵਿੱਚ ਉਹਨਾਂ ਨੂੰ ਦੇਖਦੇ ਪਏ ਹਾਂ ਵੀ ਉਹਨਾਂ ਤੱਕ ਸੁਨੇਹਾ ਕਿੱਦਾਂ ਪਹੁੰਚਾਇਆ ਜਾਵੇ। ਫਿਰ ਉਹ ਸੁਨੇਹਾ ਪਹੁੰਚਦਾ ਹੈ, ਫੋਨ ਕੀਤਾ ਜਾਂਦਾ ਹੈ ਤੇ ਗੱਲਬਾਤ ਜਿਹੜੀ ਹੈ ਦਿਲ ਦੀ ਇੱਕ ਦੂਜੇ ਦੇ ਨਾਲ ਸਾਂਝੀ ਕੀਤੀ ਜਾਂਦੀ। ਮਹਾਰਾਜ ਕਹਿੰਦੇ ਵੀ ਏਦਾਂ ਹੀ ਮਨ ਜਿਹੜਾ ਨਾ, ਇਹਦੇ ਚੋਂ ਖਿਆਲ ਉਪਜਦੇ ਨੇ, ਪਰ ਇਹ ਖਿਆਲ ਕਿੱਦਾਂ ਦੇ ਹੋਣੇ ਚਾਹੀਦੇ ਨੇ ਇਹ ਇਨਸਾਨ ਨੂੰ ਆਪਣੇ ਆਪ ਪਤਾ ਲੱਗ ਜਾਂਦੇ ਨੇ ਵੀ ਮੇਰੇ ਮਨ ਵਿੱਚ ਖਿਆਲ ਕੈਸੇ ਨੇ। ਪਾਤਸ਼ਾਹ ਕਹਿੰਦੇ ਵੀ ਜਿਸ ਕੋ ਹਰ ਪ੍ਰਭ ਮਨ ਚਿੱਤ ਆਵੇ, ਜਿਹੜੇ ਇਨਸਾਨ ਦੇ ਚੇਤਿਆਂ ਦੇ ਵਿੱਚ ਕਾਰ ਵਿਹਾਰ ਕਰਦਿਆਂ ਹੋਇਆਂ ਵੀ ਦਾਤਾ ਜੀ ਦੇ ਬਚਨ ਚੱਲਦੇ ਨੇ ਨਾ, ਮਹਾਰਾਜ ਕਹਿੰਦੇ ਵੀ ਉਹ ਇਨਸਾਨ ਸਦਾ ਹੀ ਸੁਖੀ ਰਹਿੰਦਾ। ਤੇ ਜਿਹੜਾ ਕੋਈ ਗੁਰੂ ਦੀ ਗੱਲ ਸੁਣਦਿਆਂ ਹੋਇਆਂ, ਗੁਰੂ ਦੀ ਗੱਲ ਪੜ੍ਹਦਿਆਂ ਹੋਇਆਂ ਵੀ ਆਪਣਾ ਧਿਆਨ ਮਹਾਰਾਜ ਦੇ ਚਰਨਾਂ 'ਚ ਨਹੀਂ ਨਾ ਲਾਉਂਦਾ ਹੈਗਾ, ਤੇ ਮਹਾਰਾਜ ਕਹਿੰਦੇ ਵੀ ਉਹ ਬੱਧਾ ਰੁੱਧਾ ਇਹ ਕੰਮ ਕਰੀ ਜਾ ਰਿਹਾ, ਪਤਾ ਨਹੀਂ ਉਹਦੀ ਕੀ ਮਜਬੂਰੀ। ਤਾਂ ਕਰਕੇ ਦਾਤਾ ਜੀ ਨੇ ਕਿਹਾ ਕਿ ਭਾਈ ਠੀਕ ਆ, ਤੂੰ ਜੋ ਵੀ ਕੰਮ ਕਰਦਾ ਪਿਆ ਕਰ, ਪਰ ਚਿੱਤ ਲਾ ਕੇ ਕਰਿਆ ਕਰ ਵਾਹਿਗੁਰੂ ਦੀ ਬੰਦਗੀ, ਚਿੱਤ ਲਾ ਕੇ ਕਰਿਆ ਕਰ ਮਹਾਰਾਜ ਪਾਤਸ਼ਾਹ ਜੀ ਨੂੰ ਯਾਦ। ਸਾਹਿਬ ਜੀ ਕਹਿੰਦੇ ਜਿਸ ਕੋ ਹਰ ਪ੍ਰਭ ਮਨ ਚਿੱਤ ਆਵੈ, ਸੋ ਸੰਤ ਸੁਹੇਲਾ ਨਹੀਂ ਡੁਲਾਵੈ। ਇੱਥੇ ਸੰਤ ਲਫ਼ਜ਼ ਇਹ ਹੱਡ ਚੰਮ ਮਾਸ ਤੋਂ ਬਣੇ ਹੋਏ ਜਿਹੜੇ ਦੁਨਿਆਵੀ ਬਾਬੇ ਨੇ ਨਾ, ਇਹਨਾਂ ਦੀ ਗੱਲ ਨਹੀਂ ਕੀਤੀ, ਸਾਧਾਂ ਦੀ। ਪੰਜਾਬ ਦੀ ਧਰਤੀ ਦਾ ਤੇ ਹੁਣ ਇੰਨਾ ਬੁਰਾ ਹਾਲ ਆ ਵੀ ਤੁਸੀਂ ਇੱਕ ਸ਼ਹਿਰ ਦੇ ਵਿੱਚ ਜਾਓ, ਉੱਥੇ ਤੁਹਾਨੂੰ ਕਿੰਨੇ ਸੰਤ ਕਿੰਨੇ ਬਾਬੇ ਮਿਲ ਜਾਣਗੇ। ਇੱਕ ਮਰਦਾ ਆ, ਉਸ ਤੋਂ ਬਾਅਦ ਉਹਦੀ ਗੱਦੀ ਨੂੰ ਹਾਸਲ ਕਰਨ ਦੇ ਲਈ ਕਿੰਨੇ ਆਪਸ ਵਿੱਚ ਇੱਕ ਦੂਜੇ ਦਾ ਸਿਰ ਪਾੜਦੇ ਨੇ। ਆ ਡੇਰਿਆਂ ਦੇ ਵਿੱਚ ਜੋ ਹੁੰਦਾ ਤੁਸੀਂ ਵੇਖਦੇ ਹੀ ਜੇ। ਫਿਰ ਉਹਨਾਂ ਦੀਆਂ ਲਗਾਤਾਰ ਬਰਸੀਆਂ, ਇੱਕ ਗਿਆ ਦੂਜੇ ਦੀ ਬਰਸੀ, ਦੂਜਾ ਗਿਆ ਤੀਜੇ ਦੀ ਬਰਸੀ। ਪਖੰਡਵਾਦ ਨੂੰ ਰੱਜ ਕੇ ਇਹਨਾਂ ਸੰਤਾਂ ਸਾਧਾਂ ਨੇ ਪ੍ਰਮੋਟ ਕੀਤਾ। ਤੁਸੀਂ ਪੁਰਾਤਨ ਸਮਾਂ ਵੇਖੋ, ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਹੈ, ਗੁਰੂ ਅਰਜਨ ਸਾਹਿਬ ਜੀ ਦਾ, ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਦਾ, ਬਾਰਾਂ ਮਿਸਲਾਂ ਹੋਈਆਂ, ਉਹਨਾਂ ਸਮਿਆਂ ਤੋਂ ਬਾਅਦ ਦਾ ਮਹਾਰਾਜੇ ਰਣਜੀਤ ਸਿੰਘ ਹੋਣਾ ਦਾ ਵੀ ਸਮਾਂ ਰਿਹਾ। ਤੁਸੀਂ ਦੇਖੋ ਕਦੇ ਕਿਸੇ ਨੇ ਸੁਣਿਆ ਵੀ ਹਾਂ ਸੰਤ ਹਨ? ਸੰਤ ਜ਼ਰੂਰ ਸੀ, ਸੰਤ ਲਫ਼ਜ਼ ਜਿਹੜਾ ਉਹ ਜ਼ਰੂਰ ਸੀ, ਪਰ ਉਹ ਗੁਰਬਾਣੀ ਦੇ ਵਿੱਚ ਸੀ। ਸੰਤ ਇੱਕ ਡਾਕਟਰ ਵੀ ਹੋ ਸਕਦਾ ਹੈ ਅਗਰ ਇਮਾਨਦਾਰੀ ਦੇ ਨਾਲ ਉਹ ਆਪਣੇ ਪੇਸ਼ੇ ਦੇ ਵਿੱਚ ਚੱਲਦਾ ਪਿਆ। ਹਾਂ, ਅਗਰ ਮਰੀਜ਼ਾਂ ਦਾ ਉਹ ਲਹੂ ਪੀਣ ਤੇ ਤੇ ਉਹ ਸੰਤ ਨਹੀਂ ਹੈ। ਇੱਕ ਕਿਸਾਨ ਵੀ ਸੰਤ ਹੋ ਸਕਦਾ। ਤੁਹਾਡੇ ਘਰ ਦੇ ਵਿੱਚ ਕੰਮ ਕਰਨ ਵਾਲਾ ਕੋਈ ਇਨਸਾਨ ਕੰਮ ਕਰਦਾ ਪਿਆ ਨਾ, ਤੇ ਉਹ ਵੀ ਸੰਤ ਆ, ਅਗਰ ਉਹ ਬੜੀ ਇਮਾਨਦਾਰੀ ਦੇ ਨਾਲ ਆਪਣੇ ਕੰਮ ਦੇ ਪ੍ਰਤੀ ਵਫਾਦਾਰੀ ਦੇ ਨਾਲ, ਲਗਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਕੰਮ ਕਰਦਾ।
ਹਾਂ, ਇੱਥੇ ਭੇਖ ਵਾਲੇ ਬਥੇਰੇ ਨੇ। ਬਹੁਤਾਂਤ ਸੁਖਮਨੀ ਸਾਹਿਬ ਦੀਆਂ ਕੁਝ ਪੰਕਤੀਆਂ ਅਸ਼ਟਪਦੀ ਨੂੰ ਆਪਣੇ ਫਾਇਦੇ ਦੇ ਲਈ ਵਰਤਿਆ ਜਾਂਦਾ ਹੈ। ਔਰ ਤੁਸੀਂ ਵੇਖੋ, ਸੁਖਮਨੀ ਸਾਹਿਬ ਦੇ ਵਿੱਚ ਅੰਦਰ ਇਹ ਵੀ ਆਇਆ ਹੈ, ਐਸੇ ਸੰਤ ਨਾ ਮੋਕੋ ਭਾਵੈ ਡਾਲਾ ਸਿਉ ਪੇਡਾ ਗਟਕਾਵੇ। ਪਰ ਇਹ ਸ਼ਬਦ ਨਹੀਂ ਕੋਈ ਵੀ ਪੜ੍ਹਦੇ, ਇਸ ਸ਼ਬਦ ਦੀ ਕੋਈ ਉਦਾਹਰਣ ਵੀ ਨਹੀਂ ਦਿੰਦਾ ਹੈ। ਇਸ ਸ਼ਬਦ ਦੀ ਕੌਣ ਉਦਾਹਰਣ ਦਿੰਦਾ ਹੈ? ਨਹੀਂ। ਵੱਡੇ ਵੱਡੇ ਜਿਹੜੇ ਡੇਰੇ ਹਨ, ਵੱਡੇ ਵੱਡੇ ਬ੍ਰਹਮ ਗਿਆਨੀਆਂ ਦੇ ਜਿਹੜੇ ਡੇਰੇ ਨੇ, ਉਹਨਾਂ ਦੇ ਵਿੱਚ ਇਹੋ ਕਿਹਾ ਜਾਂਦਾ। ਫਿਰ ਇੱਥੇ ਨਹੀਂ ਬਸ, ਫਿਰ ਬ੍ਰਹਮ ਗਿਆਨੀ, ਪੂਰਨ ਬ੍ਰਹਮ ਗਿਆਨੀ, ਹੋਰ ਕਿੰਨੇ ਕਿੰਨੇ ਵਿਸ਼ਲੇਸ਼ਣ ਆਪਣੇ ਨਾਮਾਂ ਦੇ ਅੱਗੇ ਲਾਏ ਜਾਂਦੇ। ਸਿੱਖ ਇਤਿਹਾਸ ਨੂੰ ਵਾਚੋ, ਪੜ੍ਹੋ, ਕਦੇ ਵੀ ਤੁਹਾਨੂੰ ਸੰਤ ਲਫ਼ਜ਼ ਨਹੀਂ ਮਿਲੇਗਾ। ਸੰਨ ਉੱਨੀ ਸੌ ਇੱਕ ਦੋ ਦੇ ਲਾਗੇ ਲਾਗੇ ਜਾਂ ਉੱਨੀ ਸੌ ਦੇ ਵਿੱਚ ਇਹ ਸੰਤ ਲਫ਼ਜ਼ ਜਿਹੜਾ ਅੰਗਰੇਜ਼ਾਂ ਦੇ ਵੱਲੋਂ ਲਿਆਂਦਾ ਗਿਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲੋਂ ਸਿੱਖਾਂ ਨੂੰ ਸਿਧਾਂਤ ਦੇ ਨਾਲੋਂ ਤੋੜਿਆ ਜਾਵੇ ਤੇ ਇਹ ਜਿਹੜਾ ਹੱਡ ਚੰਮ ਮਾਸ ਆ ਨਾ, ਇਹਦੇ ਨਾਲ ਜੋੜ ਕੇ ਇਹਨਾਂ ਦੀ ਪੂਜਾ ਕਰਵਾਉਣੀ ਸ਼ੁਰੂ ਕਰ ਦਿੱਤੀ ਜਾਵੇ। ਅੱਜ ਇਹੋ ਹੀ ਤੇ ਹੋਣ ਪਿਆ ਪੰਜਾਬ ਅੰਦਰ, ਇੱਕ ਬਾਬਾ ਮਰਦਾ ਵਾ, ਉਹਦੀ ਥਾਂ ਤੇ ਨਵੇਂ ਨੂੰ ਬਿਠਾ ਦਿੱਤਾ ਜਾਂਦਾ। ਉਹ ਮਰਿਆ, ਉਹਦੀ ਬਰਸੀ ਮਨਾਈ, ਪਹਿਲਿਆਂ ਦੀ ਬਰਸੀ ਮਨਾਈ। ਕੋਈ ਸਾਡੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਇਹਨਾਂ ਮਰਿਆ ਹੋਇਆਂ ਸਾਧਾਂ ਦੇ ਡੇਰੇ ਦੇ ਵਿੱਚ ਦਿਨ ਨਹੀਂ ਮਨਾਏ। ਕਿੰਨੇ ਸ਼ਹੀਦ ਨੇ, ਭਾਈ ਤਾਰੂ ਸਿੰਘ, ਭਾਈ ਮਨੀ ਸਿੰਘ, ਭਾਈ ਮਤੀ ਦਾਸ, ਭਾਈ ਸਤੀ ਦਾਸ। ਕੌਣ ਮਨਾਉਂਦਾ ਡੇਰੇਦਾਰ? ਕੋਈ ਵੀ ਨਹੀਂ ਇਹਨਾਂ ਦੇ ਸ਼ਹੀਦੀ ਦਿਹਾੜੇ ਮਨਾਉਂਦੇ। ਸੋ ਆਪਾਂ ਇੱਥੇ ਜਿਹੜਾ ਸੰਤ ਲਫ਼ਜ਼ ਆ ਉਹ ਗੁਰੂ ਵਾਸਤੇ ਹੈ, ਪਰਮਾਤਮਾ ਵਾਸਤੇ। ਮਹਾਰਾਜ ਜੀ ਕਹਿੰਦੇ ਸੋ ਸੰਤ ਸੁਹੇਲਾ ਨਹੀਂ ਡੁਲਾਵੇ। ਮਹਾਰਾਜ ਜੀ ਕਹਿੰਦੇ ਵੀ ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਮਹਾਰਾਜ ਸਦਾ ਉਹਦੇ ਸਹਾਈ ਰਹਿੰਦੇ ਨੇ। ਜਹ ਜਾਈਐ ਤਹਾਂ ਸੁਹੇਲੇ ਕਰ ਕਿਰਪਾ ਪ੍ਰਭ ਮੇਲੇ, ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ। ਮਹਾਰਾਜ ਜੀ ਨੇ ਕਿਹਾ ਵੀ ਤੂੰ ਆਪਣੇ ਸੇਵਕਾਂ ਦੇ ਨਾਲ ਆ ਸਦਾ, ਜਿੱਥੇ ਕਿਤੇ ਉਹ ਵਿਚਰਦੇ ਨੇ ਤੁਹਾਡੇ ਭਰੋਸੇ ਦੇ ਨਾਲ ਵਿਚਰਦੇ ਨੇ। ਦਾਤਾ ਜੀ ਕਹਿੰਦੇ ਅੱਗੇ ਮਹਾਰਾਜ ਸੋ ਸੰਤ ਸੁਹੇਲਾ ਨਹੀਂ ਡੁਲਾਵੇ। ਜਿਹੜਾ ਕੋਈ ਜੀਵ ਗੁਰੂ ਦੀ ਸੰਗਤ ਕਰਦਾ ਹੈ, ਮਹਾਰਾਜ ਜੀ ਦੀ ਕਿਰਪਾ ਦ੍ਰਿਸ਼ਟੀ ਦਇਆ ਦੇ ਨਾਲ ਉਹ ਇਨਸਾਨ ਸਦਾ ਹੀ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਕੇ ਜ਼ਿੰਦਗੀ ਦੇ ਵਿੱਚ ਮਹਾਰਾਜ ਨੂੰ ਸਦਾ ਆਪਣੇ ਨਾਲ ਅੰਗ ਸੰਗ ਸਹਾਈ ਹੋ ਕੇ ਵਾਹਿਗੁਰੂ ਦੀ ਕਿਰਪਾ ਦਾ ਆਨੰਦ ਮਾਣਦਾ। ਅੱਗੇ ਪਾਤਸ਼ਾਹ ਕਹਿਣ ਲੱਗੇ, ਜਿਸ ਪ੍ਰਭ ਆਪਣੇ ਜਿਸ ਪ੍ਰਭ ਆਪਣਾ ਕਿਰਪਾ ਕਰੇ ਸੋ ਸੇਵਕ ਕਹੋ ਕਿਸ ਤੇ ਡਰੇ। ਜਿਹਦੇ ਉੱਤੇ ਮਹਾਰਾਜ ਜੀ ਦੀ ਕਿਰਪਾ ਹੋ ਜਾਂਦੀ ਉਹ ਫਿਰ ਕਿਸੇ ਚੀਜ਼ ਤੋਂ ਨਹੀਂ ਡਰਦਾ। ਇਤਿਹਾਸ ਦੇ ਵਿੱਚੋਂ ਮੈਂ ਦੋ ਘਟਨਾਵਾਂ ਦਾ ਜ਼ਿਕਰ ਕਰਾਂਗਾ ਸੰਖੇਪ ਦੇ ਵਿੱਚ। ਪਹਿਲੀ ਘਟਨਾ ਹੈ ਛੋਟੇ ਸਾਹਿਬਜ਼ਾਦੇ, ਛੋਟੇ ਫਰਜ਼ੰਦ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ। ਤਿੰਨ ਦਿਨ ਲਗਾਤਾਰ ਕਚਹਿਰੀ ਲੱਗਦੀ, ਤਿੰਨ ਦਿਨ, ਇੱਕ ਦਿਨ ਨਹੀਂ, ਲਗਾਤਾਰ ਤਿੰਨ ਦਿਨ।
ਤਿੰਨੋਂ ਦਿਨ ਸਾਹਿਬਜ਼ਾਦਿਆਂ ਨੂੰ ਡਰਾਇਆ ਜਾਂਦਾ ਹੈ, ਧਮਕਾਇਆ ਜਾਂਦਾ ਹੈ, ਲਾਲਚ ਦਿੱਤਾ ਜਾਂਦਾ ਹੈ, ਪਿਆਰ ਦੇ ਨਾਲ ਵੀ ਮਨਾਇਆ ਜਾਂਦਾ ਵੀ ਚਲੋ ਪਿਆਰ ਨਾਲ ਮਨਾ ਕੇ ਵੇਖਦੇ। ਪਹਿਲੇ ਦਿਨ ਪਿਆਰ ਹੀ ਵਰਤਿਆ ਸੀ, ਇੱਥੋਂ ਤੱਕ ਵੀ ਕਹਿ ਦਿੱਤਾ ਕਿ ਤੁਹਾਨੂੰ ਗੁਰੂ ਬਣਾਇਆ ਜਾਵੇਗਾ। ਫਿਰ ਡਰਾਇਆ ਵੀ ਗਿਆ, ਫਿਰ ਲਾਲਚ ਵੀ ਦਿੱਤਾ ਗਿਆ, ਬੇਗਮਾਂ ਦੇ ਡੋਲਿਆਂ ਦੀ ਗੱਲ ਵੀ ਕੀਤੀ ਗਈ, ਪਰ ਸਾਹਿਬਜ਼ਾਦੇ ਅਡੋਲ ਖੜੇ ਰਹੇ ਤੇ ਜ਼ੁਲਮ ਹੱਦੋਂ ਵੱਧ ਕੇ ਸਾਹਿਬਜ਼ਾਦਿਆਂ ਦੇ ਉੱਤੇ ਕੀਤਾ ਗਿਆ, ਗੁਲੇਲੇ ਮਾਰੇ ਗਏ। ਆ ਜਿਹੜੇ ਸਾਡੇ ਹੱਥਾਂ ਦੀਆਂ ਉਂਗਲਾਂ ਨੇ ਨਾ, ਇਹਨਾਂ ਦੇ ਵਿੱਚ, ਉਂਗਲਾਂ ਦੇ ਵਿੱਚ, ਸਾਹਿਬਜ਼ਾਦਿਆਂ ਦੇ ਉਂਗਲਾਂ ਦੇ ਵਿੱਚ ਛੋਟੇ ਛੋਟੇ ਨਿੱਕੇ ਨਿੱਕੇ ਜਿਹੜੇ ਕਿ ਟੁਕੜੇ ਲੱਕੜ ਦੇ ਪਾ ਕੇ ਉਹਨਾਂ ਨੂੰ ਏਦਾਂ ਨੱਪਿਆ ਗਿਆ, ਘੁੱਟਿਆ ਗਿਆ। ਪਿੰਡੇ ਦੇ ਉੱਤੇ ਸ਼ਮਕਾਂ ਤੂਤ ਦੀਆਂ ਮਾਰੀਆਂ ਗਈਆਂ, ਲੱਕ ਦੇ ਉੱਤੇ, ਲੱਤਾਂ ਦੇ ਵਿੱਚ ਸ਼ਮਕਾਂ ਮਾਰੀਆਂ ਗਈਆਂ। ਇੱਕ ਤੇ ਤੁਸੀਂ ਦੇਖੋ ਸਰਦੀਆਂ ਦੀ ਰੁੱਤ ਹੈ, ਉਮਰ ਬਾਲ ਅਵਸਥਾ ਹੈ ਸਾਹਿਬਜ਼ਾਦਿਆਂ ਦੀ, ਔਰ ਦੂਸਰੀ ਗੱਲ ਤਸੀਹੇ ਹੱਦੋਂ ਵੱਧ ਕੇ ਦਿੱਤੇ ਗਏ। ਪ੍ਰੋਫੈਸਰ ਗੰਡਾ ਸਿੰਘ ਹੋਣੀ ਤੇ ਇਹ ਵੀ ਗੱਲ ਲਿਖਦੇ, ਡਾਕਟਰ ਗੰਡਾ ਸਿੰਘ ਜੀ ਕਹਿੰਦੇ ਵੀ ਮਿਰਚਾਂ ਵੀ ਇੱਕ ਬੋਰੇ ਦੇ ਵਿੱਚ ਪਾਈਆਂ ਗਈਆਂ, ਕੁੱਟਿਆ ਗਿਆ ਤੇ ਉਹਨਾਂ ਦੇ ਵਿੱਚ ਵੀ ਸਾਹਿਬਜ਼ਾਦਿਆਂ ਨੂੰ ਸਾੜ ਦਿੱਤਾ ਗਿਆ ਥੋੜੇ ਸਮੇਂ ਲਈ, ਤਾਂ ਕਿ ਸਾਹ ਘੁੱਟਿਆ ਜਾਵੇ, ਵੱਧ ਤੋਂ ਵੱਧ ਤਕਲੀਫ ਜਿਹੜੀ ਦਿੱਤੀ ਜਾਵੇ ਇਹਨਾਂ ਨੂੰ ਕਿ ਇਸਲਾਮ ਦੇ ਦਾਇਰੇ ਦੇ ਵਿੱਚ ਆ ਜਾਵੇ। ਸ਼ਮਕਾਂ ਪਿੰਡੇ ਤੇ ਸਹਿ ਲਈਆਂ, ਹੱਥਾਂ ਦੇ ਵਿੱਚ ਨਿੱਕੇ ਨਿੱਕੇ ਲੱਕੜਾਂ ਦੇ ਟੁਕੜੇ ਪਾ ਕੇ ਉਹਨਾਂ ਉਂਗਲਾਂ ਨੂੰ ਘੁੱਟਿਆ ਗਿਆ ਤੇ ਗੁਲੇਲੇ ਮਾਰੇ ਗਏ, ਭਾਵ ਕਿ ਇਸਲਾਮ ਦੇ ਦਾਇਰੇ ਵਿੱਚ ਆ ਜਾਣ। ਪਰ ਸਾਹਿਬਜ਼ਾਦੇ ਈਨ ਨਹੀਂ ਮੰਨਦੇ ਪਏ, ਬਾਰ-ਬਾਰ ਇਹੋ ਗੱਲ ਕਹਿੰਦੇ ਵੀ ਅਸੀਂ ਆਪਣੇ ਗੁਰੂ ਪਿਤਾ ਦੀ ਤਰ੍ਹਾਂ ਪਿੰਡਾਂ ਦੇ ਵਿੱਚ ਜਾਵਾਂਗੇ, ਪ੍ਰਚਾਰ ਕਰਾਂਗੇ ਤੇ ਸਿੱਖੀ ਸਿਦਕ ਆਪ ਵੀ ਨਿਭਾ ਰਹੇ ਹਾਂ। ਜਿਹੜੇ ਸਿੱਖੀ ਦੇ ਦਾਇਰੇ ਵਿੱਚ ਆਉਣਗੇ ਉਹਨਾਂ ਨੂੰ ਜ਼ੁਲਮ ਰਾਜ ਖਤਮ ਕਰਨ ਦੀ ਅਸੀਂ ਹਦਾਇਤ ਕਰਾਂਗੇ। ਸੁੱਚੇ ਨੰਦ ਵਰਗੇ, ਜਿਹਨੂੰ ਝੂਠਾ ਨੰਦ ਕਿਹਾ ਗਿਆ ਵਾ, ਕਹਿਣ ਲੱਗੇ ਜੀ ਦੇਖੋ ਸੱਪ ਦੇ ਬੱਚੇ ਜਿਹੜੇ ਨੇ ਇਹ ਸੱਪ ਤੋਂ ਵੀ ਜ਼ਹਿਰੀਲੇ ਨੇ, ਜੰਮਦੀਆਂ ਸੂਲਾਂ ਦੇ ਮੂੰਹ ਬੜੇ ਤਿੱਖੇ ਨੇ, ਹੋ ਸਕੇ ਤੇ ਇਹਨਾਂ ਨੂੰ ਇੱਥੇ ਖਤਮ ਕਰ ਦਿੱਤਾ ਜਾਵੇ। ਠੀਕ ਹੈ, ਸਾਹਿਬਜ਼ਾਦਿਆਂ ਨੂੰ ਕਾਜ਼ੀਆਂ ਦੇ ਵੱਲੋਂ ਫਤਵਾ ਲਾਇਆ ਗਿਆ, ਨੀਹਾਂ ਵਿੱਚ ਚਿਣਨ ਦੀ ਸਜ਼ਾ ਦੇ ਦਿੱਤੀ ਗਈ। ਔਰ ਜਿਵੇਂ ਜਿਵੇਂ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਹੈ, ਸਜ਼ਾ ਲਾਈ ਜਾ ਰਹੀ ਹੈ, ਸਜ਼ਾ ਲਾਉਣ ਤੋਂ ਬਾਅਦ ਵੀ ਉਹ ਗੁਰੂ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਵਿਚਰਦੇ ਪਏ, ਤਾਂ ਵੀ ਉੱਚੀ ਆਵਾਜ਼ ਦੇ ਵਿੱਚ, ਬੁਲੰਦ ਆਵਾਜ਼ ਦੇ ਵਿੱਚ ਜੈਕਾਰੇ ਛੱਡਦੇ ਪਏ। ਇਹ ਹੈ ਜੀ ਗੁਰੂ ਦੀ ਕਿਰਪਾ, ਗੁਰੂ ਦੀ ਮਿਹਰਬਾਨੀ। ਇਹ ਹੈ ਜੀ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ। ਮਹਾਰਾਜ ਨੇ ਕਿਰਪਾ ਕੀਤੀ ਨਾ ਸਤਿਗੁਰਾਂ ਨੇ, ਜਿਸ ਤਰ੍ਹਾਂ ਆਪਣਾ ਕਿਰਪਾ ਕਰੇ ਸੋ ਸੇਵਕ ਕਹੋ ਕਿਸ ਤੇ ਡਰੇ। ਵੀ ਜਿਹਦੇ ਉੱਤੇ ਸਤਿਗੁਰੂ ਦੀ ਕਿਰਪਾ ਹੈ ਉਹ ਕਿਸੇ ਚੀਜ਼ ਤੋਂ ਨਹੀਂ ਡਰਦਾ, ਮੌਤ ਤੋਂ ਵੀ ਨਹੀਂ ਡਰਦਾ। ਤੇ ਦਾਤਾ ਜੀ ਨੇ ਇੱਥੇ ਫਿਰ ਸਾਹਿਬਜ਼ਾਦਿਆਂ ਦੇ ਰੂਪ ਦੇ ਵਿੱਚ ਸਾਨੂੰ ਇੱਕ ਐਸੀ ਅਹਿਮ ਘਟਨਾ ਤੋਂ ਜਾਣੂ ਕਰਵਾਇਆ ਵਾ ਵੀ ਸਾਰੀ ਕਚਹਿਰੀ ਲੱਗੀ ਪਈ ਹੈ, ਸਾਰੀ ਕਚਹਿਰੀ ਦੇ ਵਿੱਚ ਜ਼ੁਲਮ ਕਰਨ ਵਾਲੇ ਬੈਠੇ ਨੇ ਇੱਕ ਮਲੇਰਕੋਟਲੇ ਦੇ ਨਵਾਬ ਤੋਂ ਸਿਵਾ।
ਤੇ ਸਾਹਿਬਜ਼ਾਦੇ ਡਟਵੀਂ ਆਵਾਜ਼ ਦੇ ਵਿੱਚ ਇਹਨਾਂ ਜ਼ਾਲਮਾਂ ਦਾ ਟਾਕਰਾ ਕਰ ਦਿੱਤਾ। ਬੇਸ਼ੱਕ ਸ਼ਹਾਦਤ ਹੋ ਜਾਂਦੀ ਹੈ, ਸਾਹਿਬਜ਼ਾਦੇ ਫਿਰ ਵੀ ਸਦਾ ਵਾਸਤੇ ਅਮਰ ਹੋ ਜਾਂਦੇ। ਦੂਸਰੀ ਬੇਨਤੀ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸੁਪੁੱਤਰ ਬਾਬਾ ਅਜੇ ਸਿੰਘ ਹੋਣੀ, ਚਾਰ ਕੁ ਸਾਲ ਦੇ ਕਰੀਬ ਉਮਰ ਹੈ। ਤੇ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੂੰ ਕਿਹਾ ਫਰਖਸ਼ੀਰ ਬਾਦਸ਼ਾਹ ਨੇ ਕਿ ਆਪਣੇ ਪੁੱਤਰ ਦਾ ਕਲੇਜਾ, ਪੁੱਤਰ ਦਾ ਕਤਲ ਕਰਨਾ ਤੁਸੀਂ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਵੀ ਇਹ ਕੰਮ ਨਹੀਂ ਮੈਂ ਕਰਾਂਗਾ। ਕਹਿੰਦੇ ਵੀ ਇਹਦਾ ਮਤਲਬ ਇਹ ਨਹੀਂ ਵੀ ਮੇਰਾ ਪੁੱਤਰ ਆ ਤੇ ਮੈਂ ਤਾਂ ਕਰਕੇ ਨਹੀਂ ਇਹ ਕੰਮ ਕਰਾਂਗਾ। ਕਹਿੰਦੇ ਫਰਖਸ਼ੀਰ ਬਾਦਸ਼ਾਹ ਨੂੰ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਤੇਰੇ ਪੁੱਤ ਦੀ ਥਾਂ, ਮੇਰੇ ਪੁੱਤ ਦੀ ਥਾਂ ਤੇ ਤੇਰਾ ਪੁੱਤ ਵੀ ਅਗਰ ਕਿਤੇ ਮੁਸੀਬਤ ਵਿੱਚ ਫਸਿਆ ਹੁੰਦਾ ਨਾ, ਤੇ ਮੈਂ ਉਹਦਾ ਕਤਲ ਨਹੀਂ ਸੀ ਕਰਦਾ। ਤੇਰੇ ਪੁੱਤ ਨੂੰ ਮੁਸੀਬਤ ਦੇ ਵਿੱਚੋਂ ਬਚਾਉਣਾ ਸੀ, ਕਿਉਂਕਿ ਮੇਰੇ ਗੁਰੂ ਨੇ ਕਿਹਾ ਵਾ ਨਿਹੱਥੇ ਤੇ ਵਾਰ ਨਹੀਂ ਕਰਨਾ, ਬੱਚੇ ਤੇ ਵਾਰ ਨਹੀਂ ਕਰਨਾ, ਬਜ਼ੁਰਗ ਤੇ ਵਾਰ ਨਹੀਂ ਕਰਨਾ, ਤੇ ਇਹ ਤੇ ਮੇਰਾ ਪੁੱਤਰ ਆ, ਮੈਂ ਆਪਣੇ ਪੁੱਤਰ ਦਾ ਕਿਵੇਂ ਕਤਲ ਕਰੂੰਗਾ? ਪੁੱਤਰ ਵੀ ਹੈ ਮੇਰਾ ਤੇ ਬੱਚਾ ਵੀ ਹੈ ਮੇਰਾ, ਨਿੱਕਾ ਬੱਚਾ। ਜੇ ਇੰਨੀ ਉਮਰ ਦਾ ਤੇਰਾ ਪੁੱਤਰ ਵੀ ਹੁੰਦਾ ਨਾ ਬਾਦਸ਼ਾਹ ਫਰਖਸ਼ੀਅਰ, ਤੇ ਉਹ ਕਿਤੇ ਮੁਸੀਬਤ ਵਿੱਚ ਫਸਿਆ ਹੁੰਦਾ ਤੇ ਮੈਨੂੰ ਪਤਾ ਲੱਗਦਾ ਤੇ ਮੈਂ ਉਹਦੀ ਉਹਦੀ ਵੀ ਮਦਦ ਕਰਨੀ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਾਹਮਣੇ ਉਹਨਾਂ ਦੇ ਸੁਪੁੱਤਰ ਦਾ ਕਲੇਜਾ ਕੱਢਿਆ ਗਿਆ ਤੇ ਬਾਬਾ ਜੀ ਦੇ ਮੂੰਹ ਵਿੱਚ ਪਾ ਦਿੱਤਾ ਗਿਆ। ਨਾ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਪੁੱਤਰ ਡਰਿਆ ਤੇ ਨਾ ਹੀ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਦੇ ਦੋਨੋਂ ਸਾਹਿਬਜ਼ਾਦੇ। ਤੇ ਇੱਥੇ ਜ਼ਿਕਰ ਕੀਤਾ ਹੈ, ਜਿਸ ਪ੍ਰਭ ਆਪਣਾ ਕਿਰਪਾ ਕਰੇ ਸੋ ਸੇਵਕ ਕਹੋ ਕਿਸ ਤੇ ਡਰੇ। ਵੀ ਜਿਹੜੇ ਉੱਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਮਹਾਰਾਜ ਜੀ ਕਹਿੰਦੇ ਫਿਰ ਉਹ ਡਰਦਾ ਨਹੀਂ ਕਿਸੇ ਗੱਲ ਤੋਂ, ਸਗੋਂ ਉਹ ਉਸ ਮੁਸੀਬਤ ਦਾ ਅੱਗੇ ਵੱਧ ਕੇ ਮੁਕਾਬਲਾ ਕਰਦਾ ਹੈ, ਅੱਗੇ ਵੱਧ ਕੇ ਮੁਸੀਬਤ ਦੇ ਨਾਲ ਲੜਦਾ ਹੈ, ਮੁਸੀਬਤ ਦੇ ਵਿੱਚੋਂ ਬਾਹਰ ਨਿਕਲਣ ਦੇ ਉਹ ਰਾਹ, ਉਹ ਰਸਤੇ ਲੱਭਦਾ ਹੈ ਕਿ ਭਾਈ ਇਹ ਮੁਸੀਬਤ ਸਦੀਵੀ ਤੌਰ ਤੇ ਨਹੀਂ ਸਾਡੇ ਨਾਲ ਚੱਲਦੀ, ਅਸੀਂ ਇਸ ਮੁਸੀਬਤ ਤੋਂ ਜਿੱਤ ਜਾਵਾਂਗੇ, ਫਤਿਹ ਹਾਸਲ ਕਰ ਲਵਾਂਗੇ, ਪਰ ਕਦੋਂ? ਜਦੋਂ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਂਦੇ ਹਾਂ। ਉਦੋਂ ਮਹਾਰਾਜ ਨੇ ਅੱਗੇ ਰਹਿਮਤ ਕੀਤੀ, ਜੈਸਾ ਸਾ ਤੈਸਾ ਦ੍ਰਿਸ਼ਟਾਇਆ, ਆਪਣੇ ਕਾਰਜ ਮੈਂ ਆਪ ਸਮਾਇਆ। ਜਿਹੋ ਜਿਹਾ ਉਹ ਹੈਗਾ ਹੈ ਨਾ ਮਾਲਕ, ਉਦਾਂ ਦਾ ਹੀ ਵਿਖਾ ਦਿੰਦਾ। ਇਹ ਸਾਰੀ ਦੁਨੀਆ ਉਹਦੀ ਤੇ ਕਾਰਜ ਵੀ ਦੁਨੀਆ ਦੇ ਮਾਲਕ ਆਪ ਕਰਦੇ ਨੇ। ਸਾਹਿਬ ਜੀ ਕਹਿੰਦੇ ਆਪਣੇ ਕਾਰਜ ਮੈਂ ਆਪ ਸਮਾਇਆ। ਮਹਾਰਾਜ ਜੀ ਨੇ ਇਹ ਦੁਨੀਆ ਤਿਆਰ ਕੀਤੀ ਹੈ, ਸਤਿਗੁਰੂ ਪਾਤਸ਼ਾਹ ਆਪ ਕਾਰਜ ਸਭਨਾਂ ਦੇ ਸਵਾਰਦੇ ਨੇ। ਸਾਹਿਬ ਨੇ ਕਿਹਾ ਵੀ ਸੋਧਤ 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 ਸੀਜਿਆ, ਗੁਰ ਪ੍ਰਸਾਦ ਤਤ ਸਭ ਬੁਝਿਆ। ਮਹਾਰਾਜ ਹਰ ਇੱਕ ਚੀਜ਼ ਦੇ ਵਿੱਚ ਸੋਧ ਕਰਦੇ, ਭਾਵ ਕਿ ਸਾਡਾ ਮਨ ਅਗਰ ਬੇਈਮਾਨ ਹੈ ਤੇ ਮਹਾਰਾਜ ਪਾਤਸ਼ਾਹ ਉਸ ਚੀਜ਼ ਨੂੰ ਗੁਰਬਾਣੀ ਦੇ ਰਾਹੀਂ ਕਹਿੰਦੇ ਵੀ ਸੋਧ ਲਿਆ ਕਰੋ। ਗੁਰ ਪ੍ਰਸਾਦ ਤਤ ਸਭ ਬੁੱਝਿਆ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜ਼ਿੰਦਗੀ ਦਾ ਤੱਤ ਜਿਹੜਾ ਵਾ ਮਹਾਰਾਜ ਕੱਢ ਕੇ ਸਾਡੇ ਸਾਹਮਣੇ ਰੱਖ।
ਸੋ ਆਓ ਹਮੇਸ਼ਾ ਗੁਰਬਾਣੀ ਪੜ੍ਹੀਏ ਤੇ ਗੁਰੂ ਦੀ ਕਿਰਪਾ ਜਿਹੜੀ ਆ ਉਹਨੂੰ ਪ੍ਰਾਪਤ ਕਰੀਏ। ਅੱਗੇ ਦਾਤਾ ਜੀ ਕਹਿੰਦੇ, ਜਬ ਦੇਖੋ ਤਬ ਸਭ ਕਿਛ ਮੂਲ, ਨਾਨਕ ਸੋ ਸੂਖਮ ਸੋਈ ਅਸਥੂਲ। ਮਹਾਰਾਜ ਜੀ ਕਹਿੰਦੇ ਵੀ ਗੁਰੂ ਪਰਮਾਤਮਾ ਜਿਹੜਾ ਹੈ, ਜਿੱਥੇ ਕਿਤੇ ਵੇਖੀਏ, ਜਬ ਦੇਖੋ ਤਬ ਸਭ ਕਿਛ ਮੂਲ, ਹਰ ਥਾਂ ਤੇ ਉਹ ਆਪ ਵਰਤਦਾ ਹੈ। ਨਾਨਕ ਸੋ ਸੂਖਮ ਸੋਈ ਅਸਥੂਲ। ਕੁਝ ਚੀਜ਼ਾਂ ਐਸੀਆਂ ਹਨ ਜਿਹੜੀਆਂ ਸਾਨੂੰ ਬੜੀ ਜਲਦੀ ਦਿਖ ਜਾਂਦੀਆਂ ਹਨ, ਕੁਝ ਚੀਜ਼ਾਂ ਐਸੀਆਂ ਹਨ ਕਿ ਸਾਨੂੰ ਨਹੀਂ ਦਿਖਦੀਆਂ, ਪਰ ਪਾਤਸ਼ਾਹ ਹਰ ਚੀਜ਼ ਦੇ ਅੰਦਰ ਸਹਾਈ ਹੁੰਦਾ ਹੈ। ਤੇਰਾ ਮਨੋਬਲ ਜਿਹੜਾ ਵਾ ਉਹ ਤਗੜਾ ਹੋਣਾ ਚਾਹੀਦਾ। ਆਓ ਮਹਾਰਾਜ ਦਾ ਧੰਨਵਾਦ ਕਰੀਏ, ਸਤਿਗੁਰੂ ਪਾਤਸ਼ਾਹ ਜੀ ਦੇ ਬਚਨਾਂ ਦੀ ਧਾਰਨੀ ਹੋਈਏ। ਭੁੱਲ ਚੁੱਕ ਦੀ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।